ਸਰਦਾਰ ਬਿਕਰਮਜੀਤ ਸਿੰਘ ਸ਼ੇਰਗਿੱਲ ਰਾਏਪੁਰ ਡੱਬਾ ਸੁਸਾਇਟੀ ਦੇ ਸਰਬਸੰਮਤੀ ਨਾਲ ਪ੍ਰਧਾਨ ਬਣੇ। ਦੀ ਰਾਏਪੁਰ ਡੱਬਾ ਬਹੁਮੰਤਵੀ Cooperative Agri Service Society Limited, Raipur Dabba ਵਿਖੇ ਨਵੀਂ ਕਮੇਟੀ ਦੀ ਚੋਣ ਕੀਤੀ ਗਈ। ਇਸ ਕਮੇਟੀ ਵਿੱਚ ਸਰਦਾਰ ਬਿਕਰਮਜੀਤ ਸਿੰਘ ਸ਼ੇਰਗਿੱਲ ਨੂੰ ਅੱਠਾਂ ਮੈਂਬਰਾਂ ਵੱਲੋਂ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਸਤਨਾਮ ਸਿੰਘ ਸੀਨੀਅਰ ਮੀਤ ਪ੍ਰਧਾਨ ਰਾਏਪੁਰ ਡੱਬਾ, ਗੋਦਾਵਰ ਸਿੰਘ ਜੂਨੀਅਰ ਮੀਤ ਪ੍ਰਧਾਨ ਲਾਲ ਮਜਾਰਾ, ਸਰਬਜੀਤ ਕੌਰ ਮੈਂਬਰ ਰਾਏਪੁਰ ਡੱਬਾ, ਚਰਨ ਕੌਰ ਕਮੇਟੀ ਮੈਂਬਰ ਹੇੜੀਆਂ, ਇੰਦਰਜੀਤ ਸਿੰਘ ਕਮੇਟੀ ਮੈਂਬਰ ਬੱਜੋਂ, ਭਜਨ ਸਿੰਘ ਕਮੇਟੀ ਮੈਂਬਰ ਹੇੜੀਆਂ, ਗੁਰਨਾਮ ਸਿੰਘ ਕਮੇਟੀ ਮੈਂਬਰ ਰਾਏਪੁਰ ਡੱਬਾ, ਪ੍ਰੇਮਚੰਦ ਕਮੇਟੀ ਮੈਂਬਰ ਲਾਲ ਮਜਾਰਾ ਵੱਲੋਂ ਬਿਕਰਮਜੀਤ ਸਿੰਘ ਸ਼ੇਰਗਿੱਲ ਪ੍ਰਧਾਨ ਬਣਨ ਤੇ ਗਲ ਵਿੱਚ ਹਾਰ ਪਾ ਕੇ ਵਧਾਈਆਂ ਦਿੱਤੀਆਂ। ਇਸ ਮੌਕੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਅਤੇ ਪਵਨ ਸਿੱਧੂ ਬਲਾਕ ਪ੍ਰਧਾਨ ਅਤੇ ਨਗਰ ਸੁਧਾਰ ਟਰੱਸਟ ਦੇ ਪ੍ਰਧਾਨ ਗੁੜਾਚੌਰ ਤੋਂ ਪਵਨ ਸਿੱਧੂ ਵੱਲੋਂ ਵੀ ਮੌਕੇ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਬਿਕਰਮਜੀਤ ਸ਼ੇਰਗਿੱਲ ਨੂੰ ਪ੍ਰਧਾਨਗੀ ਦੀਆਂ ਵਧਾਈਆਂ ਦਿੱਤੀਆਂ ਅਤੇ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਬਿਕਰਮਜੀਤ ਸਿੰਘ ਵਿੱਕੀ ਵੱਲੋਂ ਆਪਣੇ ਸਮੂਹ ਕਮੇਟੀ ਮੈਂਬਰਾਂ ਦਾ ਅਤੇ ਮੌਕੇ ਤੇ ਪਹੁੰਚੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਹਰਮਨਪ੍ਰੀਤ ਸਿੰਘ ਸਾਬਕਾ ਪ੍ਰਧਾਨ ਸੁਸਾਇਟੀ, ਬਰਿੰਦਰ ਸਿੰਘ, ਰਿਛਪਾਲ ਸਿੰਘ, ਸੰਦੀਪ ਸਿੰਘ, ਰਾਜੂ ਪਹਿਲਵਾਨ, ਜਗਤਾਰ ਸਿੰਘ, ਗੁਰਿੰਦਰ ਸਿੰਘ ਹੱਫੋਵਾਲ, ਰਵੀ ਖਟਕੜ, ਰਫੀਕ ਮੁਹੰਮਦ, ਸਤਨਾਮ ਸਿੰਘ ਸੈਕਟਰੀ ਸੁਸਾਇਟੀ ਬੈਂਕ ਅਤੇ ਹੋਰ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਾਂਜੀ ਸਰਦਾਰ ਸਾਹਿਬ, ਅੱਜ ਸਾਡੇ ਬਿਕਰਮ ਸਿੰਘ ਜੀ ਪ੍ਰਧਾਨ ਬਣੇ ਸੁਸਾਇਟੀ ਦੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਡੇ ਵੀਰ ਬਿਕਰਮਜੀਤ ਸਿੰਘ ਨੂੰ, ਜਿਨ੍ਹਾਂ ਨੇ ਅੱਜ ਬਤੌਰ ਪ੍ਰਧਾਨ ਕੋਆਪਰੇਟਿਵ ਸੁਸਾਇਟੀ ਰਾਏਪੁਰ ਡੱਬੇ ਦੀ ਸੇਵਾ ਸੰਭਾਲੀ ਹੈ, ਇਹਨਾਂ ਨੂੰ ਵਧਾਈ ਦਿੰਦਾ। ਉੱਥੇ ਹੀ ਸਾਰੇ ਹੀ ਇੱਥੋਂ ਦੇ ਪਤਵੰਤਿਆਂ ਦਾ, ਖਾਸ ਕਰ ਲਾਲੋ ਮਾਜਰਾ ਰਾਏਪੁਰ ਡੱਬਾ, ਬੱਜੋਂ, ਹੇੜੀਆਂ ਦੇ ਸਾਰੇ ਪਤਵੰਤਿਆਂ ਦਾ, ਜਿਨ੍ਹਾਂ ਨੇ ਅੱਜ ਬਹੁਤ ਹੀ ਸਕਾਰਾਤਮਕ ਤਰੀਕੇ ਨਾਲ ਇਹ ਚੋਣ ਕੀਤੀ ਔਰ ਇੱਕ ਸਰਬਸੰਮਤੀ ਦੇ ਨਾਲ ਚੋਣ ਸਾਡੇ ਵੀਰ ਦੀ ਕੀਤੀ ਔਰ ਇਸ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਪਰਮ ਪਰਮਾਤਮਾ ਅੱਗੇ ਇਹ ਬੇਨਤੀ ਅਰਦਾਸ ਕਰਾਂਗਾ ਕਿ ਸਾਡਾ ਬਿਕਰਮਜੀਤ ਵੀਰ ਇਸ ਸੁਸਾਇਟੀ ਨੂੰ ਅੱਗੇ ਹੋਰ ਤਰੱਕੀ 'ਤੇ ਲੈ ਕੇ ਜਾਣ ਦੇ ਲਈ ਇਹਨਾਂ ਸਾਰੇ ਆਪਣੇ ਨਾਲ ਦੇ ਪਤਵੰਤਿਆਂ ਨੂੰ, ਸਾਥੀਆਂ ਨੂੰ ਨਾਲ ਲੈ ਕੇ ਅੱਗੇ ਵਧੇ ਔਰ ਹਮੇਸ਼ਾ ਹੀ ਇਹ ਇਹਦੇ ਵਿੱਚ ਕਾਮਯਾਬੀ ਪ੍ਰਾਪਤ ਕਰੇ। ਮੈਂ ਪਰਮ ਪਰਮਾਤਮਾ ਅੱਗੇ ਅਰਦਾਸ ਕਰਦਾ ਔਰ ਜਿੰਨੇ ਵੀ ਇਹਨਾਂ ਦੇ ਨਾਲ ਮੈਂਬਰ, ਸੀਨੀਅਰ ਵਾਈਸ ਪ੍ਰਧਾਨ ਜਾਂ ਸਾਰੇ ਕਮੇਟੀ ਮੈਂਬਰਾਂ ਚੁਣੇ ਹੋਏ ਆ, ਸਾਡੇ ਭਰਾ, ਸਾਡੀਆਂ ਭੈਣਾਂ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਔਰ ਮੇਰੇ ਨਾਲ ਵਿਸ਼ੇਸ਼ ਤੌਰ 'ਤੇ ਅੱਜ ਇੱਥੇ ਇਹਨਾਂ ਨੂੰ ਵਧਾਈ ਦੇਣ ਲਈ ਆਏ ਸਾਡੇ ਬਲਾਕ ਦੇ ਪ੍ਰਧਾਨ ਪਵਨਜੀਤ ਸਿੱਧੂ ਵੱਲੋਂ ਵੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਆਸ ਰੱਖਦਾ ਇਹ ਸੁਸਾਇਟੀ ਪਹਿਲਾਂ ਦੀ ਤਰ੍ਹਾਂ ਹੀ ਤਰੱਕੀ ਦੇ ਰਾਹ 'ਤੇ ਚੱਲੇ, ਕਿਉਂਕਿ ਬਹੁਤ ਇਹ ਘੱਟ ਸੁਸਾਇਟੀਆਂ ਹਨ ਜੋ ਮੁਨਾਫੇ ਵਿੱਚ ਹਨ। ਮੈਂ ਪਿਛਲੇ ਦਿਨੀਂ ਆਇਆ ਸੀ ਤਾਂ ਇੱਥੇ ਮੁਨਾਫਾ ਵੰਡ ਕੇ ਵੀ ਗਏ ਸੀ। ਸਾਡੇ ਇੱਥੋਂ ਦੇ ਸੈਕਟਰੀ ਸਤਨਾਮ ਸਿੰਘ ਜੀ ਸੁਸਾਇਟੀ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਆ। ਇਸ ਗੱਲ ਦਾ ਵੀ ਇੱਥੇ ਇੱਥੋਂ ਦੇ ਆਲੇ ਦੁਆਲੇ ਦੇ ਜੋ ਖਾਸ ਕਰ ਕਿਸਾਨੀ ਨਾਲ ਜੁੜੇ ਸਾਡੇ ਕਿਸਾਨ ਭਰਾ ਹਨ, ਉਹਨਾਂ ਨੂੰ ਬਹੁਤ ਫਾਇਦਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਆਸ ਰੱਖਦਾ ਕਿ ਇਹ ਮੁਨਾਫਾ ਔਰ ਇਹ ਸੁਸਾਇਟੀ ਇੱਕ ਕਿਸਾਨੀ ਦੇ ਖੇਤਰ ਦੇ ਵਿੱਚ ਇਸੇ ਤਰ੍ਹਾਂ ਚੱਲਦਾ ਰਹੇਗਾ। ਸੋ ਮੈਂ ਦੁਬਾਰਾ ਫਿਰ ਆਪਣੇ ਵੱਲੋਂ ਔਰ ਆਪਣੀ ਪਾਰਟੀ aam admi party ਵੱਲੋਂ ਵਿਸ਼ੇਸ਼ ਤੌਰ 'ਤੇ ਜਿਹੜੀ ਇਹਨਾਂ ਨੇ ਸਰਬਸੰਮਤੀ ਨਾਲ ਚੋਣ ਕੀਤੀ ਹੈ, ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਿਕਰਮ ਵਿੱਕੀ ਜੀ, ਪਹਿਲਾਂ ਤੁਹਾਨੂੰ ਪ੍ਰਧਾਨ ਬਣਨ ਤੇ ਸਾਡੇ ਚੈਨਲਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ।
ਤੇ ਤੁਸੀਂ ਪ੍ਰਧਾਨ ਦੀ ਸੀਟ ਤੇ ਬੈਠੇ ਹੋ, ਕਿੱਦਾਂ ਤੁਹਾਨੂੰ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਭਾਈਚਾਰੇ ਦੇ ਨਾਲ ਹੀ ਆ, ਭਰਾਵਾਂ ਦੇ ਨਾਲ ਹੀ ਆ।
ਜੀ।
ਸਭ ਤੋਂ ਪਹਿਲਾਂ ਤਾਂ ਮੈਂ ਕੁਲਜੀਤ ਸਰਾਲ ਜੀ, ਸਾਡੇ ਹਲਕਾ ਇੰਚਾਰਜ banga, ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ।
ਜੀ, ਜੀ।
ਜੀ ਆਇਆਂ ਕਹਿੰਦਾ। ਦੂਜੇ ਤਾਰੀ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਤੁਸੀਂ ਟਾਈਮ ਕੱਢ ਕੇ ਆਏ ਆ। ਪਵਨ ਭਾਜੀ ਆਏ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਆਪਣੇ ਚੌਹਾਂ ਪਿੰਡਾਂ ਦੇ ਜਿੰਨੇ ਵੀ ਸਾਡੇ ਮੈਂਬਰ ਆ ਬੈਂਕ ਦੇ, ਉਹਨਾਂ ਸਾਰੇ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ ਸਾਡੇ ਸਰਦਾਰ ਭਜਨ ਸਿੰਘ ਜੀ ਹੁਣੀ ਹੇੜੀਆਂ ਤੋਂ, ਬੀਬੀ ਚਰਨੋ ਕੌਰ ਹੇੜੀਆਂ ਤੋਂ, ਬੱਜੋ ਤੋਂ ਸਾਡਾ ਛੋਟਾ ਵੀਰ ਇੰਦਰਜੀਤ ਸਿੰਘ, ਲਾਲੋ ਮੇਰ ਤੋਂ ਸਾਡੇ ਭਰਾ ਗੁਰਦਾਵਰ ਸਿੰਘ ਤੇ ਪ੍ਰੇਮ ਚੰਦ ਹੁਣੀ, ਤੇ ਸਾਡੇ ਪਿੰਡੋਂ ਸਤਨਾਮ ਸਿੰਘ, ਜਿਹੜੇ ਕਿ ਨਾਲ ਹੁਣ ਸੀਨੀਅਰ ਮੀਤ ਪ੍ਰਧਾਨ ਬਣੇ ਆ, ਗੁਰਨਾਮ ਚੰਦ, ਤੇ ਸਾਡੇ ਭਾਬੀ ਸਰਬਜੀਤ ਕੌਰ ਹੁਣੀ, ਓਂਕਾਰ ਸਿੰਘ, ਇਹਨਾਂ ਸਾਰਿਆਂ ਦਾ ਜਿੱਦਾਂ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਬਿਨਾਂ ਕਿਸੇ ਦੀ ਚੋਣ ਹੋਈ ਸੀ, ਉੱਦਣ ਵੀ ਸਰਬਸੰਮਤੀ ਹੋਈ, ਸਾਰਿਆਂ ਨੇ ਸਾਥ ਦਿੱਤਾ। ਤੇ ਇੱਦਾਂ ਹੀ ਅੱਜ ਪ੍ਰਧਾਨ ਦੀ ਚੋਣ ਸੀ, ਸਾਰੇ ਮੈਂਬਰ ਇੱਕ ਤਰਫਾ ਹੀ ਸਾਰਾ ਕੁਝ ਹੋਇਆ ਜੀ। ਕਿਸੇ ਨੇ ਵੀ ਜਿੱਦਾਂ ਕੋਈ ਇੱਦਾਂ ਦੀ ਨਹੀਂ ਕੀਤੀ ਵੀ ਅਸੀਂ ਚਾਹਵਾਨ ਆ। ਤੇ ਮੈਂ ਤਾਂ ਬਹੁਤ, ਪਰ ਨਾਲ ਮੈਂ ਇਹ ਵੀ ਕਹਿੰਦਾ ਵੀ ਮੈਂ ਇਹਨਾਂ ਦੀਆਂ ਉਮੀਦਾਂ ਤੇ ਖਰਾ ਵੀ ਉਤਰੂੰਗਾ, ਜਿਹਦੇ ਕਰਕੇ ਜੋ ਸੋਚ ਕੇ ਇਹਨਾਂ ਨੇ ਮੈਨੂੰ ਪ੍ਰਧਾਨ ਬਣਾਇਆ। ਕਈ ਕੰਮ ਆ ਸਾਡੇ, ਦੋ ਤਿੰਨ ਸਾਡੀ ਸੁਸਾਇਟੀ ਦੇ ਜਿਹੜਾ ਪਰਸਨਲ ਕੰਮ ਆ, ਉਹ ਵੀ ਹੁਣ ਅਸੀਂ ਕਰਵਾਵਾਂਗੇ। ਕੁਲਜੀਤ ਭਾਜੀ ਬੈਠੇ, ਇਹਨਾਂ ਦੀ ਹੈਲਪ ਲਵਾਂਗੇ। ਫਿਰ ਅਸੀਂ ਉਸ ਤੋਂ ਬਾਅਦ ਸਾਡੇ ਕੋਲ ਪਹਿਲੀ ਕਮੇਟੀ ਨੇ ਬਹੁਤ ਵਧੀਆ ਕੰਮ ਕੀਤਾ ਹੋਆ, ਮਸ਼ੀਨਰੀ ਸਾਰੀ ਬਣੀ ਹੋਆ। ਤੇ ਹੁਣ ਸਾਡੇ ਅਗਲੇ ਕੰਮ ਹੈ ਵੀ ਸਾਡੀ ਪਹਿਲ ਇਹ ਆ ਵੀ ਅਸੀਂ ਇੱਥੇ ਡੀਜ਼ਲ ਪੰਪ ਲਾਈਏ ਸੁਸਾਇਟੀ ਦੇ ਵਿੱਚ। ਦੂਜਾ ਜਿਹੜਾ ਘਰੇਲੂ ਵਸਤਾਂ ਦਾ ਸਟੋਰ ਆ ਸਾਡਾ ਥੱਲੇ, ਉਹਨੂੰ ਵੀ ਅਸੀਂ ਹੁਣ ਵੱਡਾ ਕਰਨ ਜਾ ਰਹੇ ਹਾਂ, ਉਹਨੂੰ ਸੁਪਰ ਮਾਲ ਵਾਂਗੂ ਬਣਾਵਾਂਗੇ ਜਿੱਦਾਂ ਵਧੀਆ ਢੰਗ ਦੇ ਨਾਲ। ਉਹ ਤੋਂ ਬਾਅਦ ਸਾਰਿਆਂ ਦੀ ਸਲਾਹ ਦੇ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਵੀ ਜ਼ਰੂਰਤ ਆ ਇੱਥੇ, ਜੋ ਵੀ ਕੋਈ ਕਹੂਗਾ ਵੀ ਆਹ ਮਸ਼ੀਨਰੀ ਚਾਹੀਦੀ ਆ ਜਾਂ ਜੋ ਜੋ ਵੀ ਪ੍ਰੋਬਲਮ, ਸਾਰਿਆਂ ਦੀ ਸਲਾਹ ਦੇ ਨਾਲ ਕੁਲਜੀਤ ਭਾਜੀ ਦਾ ਸਾਥ ਲੈ ਕੇ ਅਸੀਂ ਉਹਨਾਂ ਨੂੰ ਸਾਰੀਆਂ ਨੂੰ ਜਿੱਦਾਂ ਵੀ ਛੇਤੀ ਹੱਲ ਕਰਾਂਗੇ। ਉਹਦੇ ਨਾਲ ਹੀ ਹੋਰ ਸਾਡੇ ਇੱਕ ਦੋ ਮੁੱਦੇ ਆ, ਸਾਡੇ ਥੋੜ੍ਹਾ ਸਟੋਰਾਂ ਦਾ ਮੁੱਦਾ ਹੈ, ਉਹਨੂੰ ਵੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਯਾਨੀ ਕਿ ਸਾਰਿਆਂ ਦੀ ਸਲਾਹ ਦੇ ਨਾਲ ਵਧੀਆ ਢੰਗ ਨਾਲ ਇਹ ਕੰਮ ਨੂੰ ਜਿੱਦਾਂ ਆਪਾਂ ਨੇਪਰੇ ਚਾੜ੍ਹਾਂਗੇ। ਤੇ ਮੈਂ ਆਸ ਕਰਦਾ ਵੀ ਸਾਰੇ ਇਸੇ ਤਰ੍ਹਾਂ ਜਿੱਦਾਂ ਅੱਜ ਮੇਰਾ ਸਾਥ ਦਿੱਤਾ, ਸਾਰੇ ਮੈਂਬਰ ਇੱਦਾਂ ਮੇਰਾ ਸਾਥ ਦੇਊਗੇ ਤੇ ਅਸੀਂ ਕਮੇਟੀ ਨੂੰ, ਇਹਨੂੰ ਸੁਸਾਇਟੀ ਨੂੰ ਇੱਦਾਂ ਅਗਾਂਹ ਜਿੱਦਾਂ ਵਧੀਆ ਲੈਵਲ ਤੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ ਜੀ।
Thank you.
ਹਾਂਜੀ।
ਹਾਂਜੀ ਮਨੀ ਸਾਹਿਬ, ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਸਾਰੇ ਸਾਡੇ ਪਿੰਡ ਹੇੜੀਆਂ, ਲਾਲੋ ਮਿਆਰਾ, ਬੱਜੋਂ, ਰਾਏਪੁਰ ਡੱਬਾ, ਸਾਰੇ ਸਾਡੇ ਸੱਜਣਾਂ ਦਾ, ਸਾਡੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਸਾਡੀ ਪਿੰਡ ਦੀ ਸੁਸਾਇਟੀ ਦੀ ਇਲੈਕਸ਼ਨ ਨੂੰ ਸਰਬਸੰਮਤੀ ਨਾਲ ਨੇਪਰੇ ਚਾੜ੍ਹਿਆ ਜੀ।
ਜੀ।
ਤੇ ਮੈਂ ਵੀ ਪਿਛਲੇ 10 ਸਾਲ ਪ੍ਰਧਾਨ ਰਹਿ ਚੁੱਕਿਆ ਜੀ। ਅਸੀਂ ਸੁਸਾਇਟੀ 'ਚ ਜੋ ਸੀ ਸੁਧਾਰ, ਮਾੜਾ ਮੋਟਾ ਜੋ ਕੰਮ ਕਰਨ ਵਾਲੇ ਸੀ, ਮੁਨਾਫਾ ਸੀ, ਹੋਰ ਸੀ, ਮਸ਼ੀਨਰੀ ਦਾ ਸੀ ਜਾਂ ਬਿਲਡਿੰਗ ਦਾ ਸੀ ਕੰਮ ਸੀ, ਉਹ ਸਾਰਾ ਅਸੀਂ ਕੀਤਾ। ਮੈਨੂੰ ਆਸ ਆ ਵੀ ਸਾਡੇ ਮੇਰੇ ਵੱਡੇ ਵੀਰ ਬਿਕਰਮਜੀਤ ਸਿੰਘ ਵਿੱਕੀ ਜੀ ਹੁਣ ਜੋ ਨਵੇਂ ਪ੍ਰਧਾਨ ਬਣੇ ਆ ਜੀ, ਉਹਨਾਂ ਨੂੰ ਬਹੁਤ ਬਹੁਤ ਪਹਿਲਾਂ ਵਧਾਈਆਂ ਜੀ। ਤੇ ਸਾਡੇ ਕੁਲਜੀਤ ਭਾਜੀ ਆਏ ਉਚੇਚੇ ਤੌਰ ਤੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਪਵਨ ਭਾਜੀ ਜੀ, ਬਲਾਕ ਪ੍ਰਧਾਨ ਗੁਣਾਚੌਰ ਤੋਂ ਜੀ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਸੋ ਮੈਂ ਆਸ ਕਰਦਾ ਵੀ ਸਾਡੇ ਵੱਡੇ ਵੀਰ ਵਿੱਕੀ ਜੀ ਸੁਸਾਇਟੀ ਨੂੰ ਤਰੱਕੀ ਦੀਆਂ ਰਾਹ ਤੇ ਲੈ ਕੇ ਜਾਣਗੇ ਜੀ। ਬਹੁਤ ਬਹੁਤ ਧੰਨਵਾਦ।
Thank you.
ਤੁਸੀਂ ਇਹ ਬਲਾਕ, ਕੀ ਆਪਾਂ ਕਹਿੰਦੇ ਆ, ਸੁਸਾਇਟੀ ਦੀ ਚੋਣ ਕੀਤੀ ਗਈ ਹੈ। ਉਹ ਮਾਨ ਸਾਹਿਬ ਦੀ ਜਿਹੜੀ ਸੋਚ ਹੈ, ਉਹਨੂੰ ਅੱਗੇ ਵਧਾਉਂਦੇ ਹੋਏ ਕੁਲਜੀਤ ਸਰਾਲ ਜੀ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਇਸ banga ਹਲਕੇ ਦੇ ਵਿੱਚ ਬਹੁਤ ਤਰੱਕੀ ਵਾਲੇ ਪਾਸੇ ਨੂੰ ਵਧ ਰਹੇ ਹਾਂ। ਤੇ ਉਹਦੀ ਇੱਕ ਮਿਸਾਲ ਇਹ ਵੀ ਹੈ ਕਿ ਅੱਜ ਰਾਏਪੁਰ ਡੱਬੇ ਦੇ ਵਿੱਚ ਜਿਹੜੀ ਅਸੀਂ ਇਹ ਸੁਸਾਇਟੀ ਦੀ ਚੋਣ ਹੈ ਚਾਰ ਪਿੰਡਾਂ ਦੀ, ਇਹ ਵੀ ਸਰਬਸੰਮਤੀ ਦੇ ਨਾਲ ਚੁਣੀ ਹੈ। ਤੇ ਮੈਂ ਕੁਲਜੀਤ ਸਰਾਲ ਜੀ ਨੂੰ ਤੇ ਵਿੱਕੀ ਵੀਰ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ, ਜਿਹੜੇ ਚਾਰੇ ਪਿੰਡਾਂ ਦੇ ਵਿੱਚੋਂ ਆਪਾਂ ਚੁਣ ਕੇ ਮੂਹਰੇ ਆਏ ਆ, ਇਹਨਾਂ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਆਸ ਕਰਦਾ ਕਿ ਇਹ ਮੇਰੇ ਵੀਰ ਬਹੁਤ ਅੱਗੇ ਵਧਾਊ ਸੋਚ ਵਾਲਾ ਹੈ ਔਰ ਇਹ ਆਪਣੀ ਇਸ ਸੁਸਾਇਟੀ ਨੂੰ ਹੋਰ ਵੀ ਅੱਗੇ ਉਚਾਈ ਵੱਲ ਨੂੰ ਲੈ ਕੇ ਜਾਊਗਾ। ਧੰਨਵਾਦ ਜੀ।